ਪੰਜਾਬ ਦੇ ਵਿੱਚ ਦਸ ਦਿਨ ਦੇਰੀ ਨਾਲ ਸ਼ੁਰੂ ਹੋਈ ਕਣਕ ਦੀ ਖਰੀਦ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਆਪਣੀ ਕਣਕ ਦੀ ਫਸਲ ਲਗਾਤਾਰ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਸੀ, ਪਰ ਹੋਈ ਬਾਰਿਸ਼ ਨੇ ਕਿਸਾਨਾਂ ਨੂੰ ਇੱਕ ਵਾਰ ਫਿਰ ਚਿੰਤਾ ਦਾ ਵਿਸ਼ਾ ਵਿੱਚ ਪਾ ਦਿੱਤਾ ਹੈ ਅਤੇ ਉਹਨਾਂ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਉਹਨਾਂ ਦੀ ਫਸਲ ਬਾਰਿਸ਼ ਕਾਰਨ ਪੂਰੀ ਤਰ੍ਹਾਂ ਭਿੱਜ ਚੁੱਕੀ ਹੈ। ਬਾਰਿਸ਼ ਕਾਰਨ ਪ੍ਰਭਾਵਿਤ ਕਿਸਾਨਾਂ ਨੇ ਦੱਸਿਆ ਕਿ ਪਹਿਲਾਂ ਹੀ ਕਿਸਾਨਾਂ ਨੂੰ ਸਰਕਾਰਾਂ ਰੋਲਣ ਤੇ ਤੁਲੀਆਂ ਹੋਈਆਂ ਹਨ ਅਤੇ ਪਹਿਲਾਂ ਤਾਂ ਕਣਕ ਦੀ ਖਰੀਦ ਦੇਰੀ ਨਾਲ ਸ਼ੁਰੂ ਕੀਤੀ ਗਈ ਅਤੇ ਕੁਝ ਉਮੀਦ ਜਾਗੀ ਸੀ, ਪਰ ਉੱਪਰੋਂ ਰੱਬ ਨੇ ਬਾਰਿਸ਼ ਕਰਕੇ ਨੁਕਸਾਨ ਕਰ ਦਿੱਤਾ ਹੈ। ਉਹਨਾਂ ਰੋਸ ਪ੍ਰਗਟਾਇਆ ਹੈ ਕਿ ਪ੍ਰਸ਼ਾਸਨ ਵੱਲੋਂ ਕੀਤੇ ਮਾੜੇ ਪ੍ਰਬੰਧਾਂ ਅਤੇ ਬਾਰਿਸ਼ ਕਾਰਨ ਉਹਨਾਂ ਦੀ ਕਣਕ ਦੀ ਫਸਲ ਭਿੱਜ ਗਈ। ਹੁਣ ਭਾਅ ਲੱਗਣ ਦੇ ਵਿੱਚ ਦੇਰੀ ਹੋ ਸਕਦੀ ਹੈ। ਇਸ ਤੋਂ ਇਲਾਵਾ ਫਸਲਾਂ ਦੀ ਕਟਾਈ ਵਿੱਚ ਵੀ ਕੁਝ ਦੇਰੀ ਹੋ ਸਕਦੀ ਹੈ। ਉਹਨਾਂ ਇਹ ਵੀ ਰੋਸ ਪ੍ਰਗਟ ਕੀਤਾ ਕਿ ਉਹਨਾਂ ਦੀ ਸਾਰ ਨਹੀਂ ਲਈ। ਉਹਨਾਂ ਦੇ ਵੱਲੋਂ ਆਪਣੇ ਤੌਰ ਤੇ ਕਣਕ ਦੀ ਫਸਲ ਨੂੰ ਬਾਰਿਸ਼ ਤੋਂ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਇਹ ਸਾਨੂੰ ਜੀ ਆ ਬਾਰਦਾਨਾ ਕਰਕੇ ਜੀ ਸਾਨੂੰ ਬਹੁਤ ਦਿੱਕਤ ਆਈ। ਪੰਜ ਪੰਜ ਦਿਨ ਹੋ ਗਏ ਜੀ ਸਾਨੂੰ ਬੈਠਿਆਂ ਨੂੰ, ਕੋਈ ਬਾਰਦਾਨਾ ਨਹੀਂ, ਕੁਛ ਨਹੀਂ ਜੀ। ਸਾਨੂੰ ਪੰਜ ਦਿਨਾਂ ਦਾ ਬਾਰਿਸ਼ ਪਈ ਹੈ ਜੀ, ਸਾਨੂੰ ਬਹੁਤ ਮੁਸ਼ਕਲ ਹੈ। ਸਾਡੇ ਢੇਰੀਆਂ ਥੱਲੇ ਪਾਣੀ ਹੈ, ਕੋਈ ਤਰਪਾਲ ਨਹੀਂ, ਕੋਈ ਬੰਦੋਬਸਤ ਨਹੀਂ, ਕੁਛ ਨਹੀਂ ਜੀ, ਜਮਾਂ ਬਿਲਕੁਲ ਕੋਈ ਜ਼ਿਮੀਂਦਾਰ ਦੀ ਸੁਣ ਨਹੀਂ ਰਿਹਾ ਇੱਥੇ। ਇੱਕ ਉਹ ਮਾਲਕ ਹੀ ਜਿਹੜਾ ਸੁਣਨ ਵਾਲਾ ਜੀ, ਬਾਕੀ ਇੱਥੇ ਸਾਡੇ ਕੋਲ ਕੋਈ ਨਹੀਂ ਆ ਕੇ ਜੀ। ਕੋਈ ਦੋ ਅੱਜ ਤਿੰਨ ਦਿਨ ਹੋ ਗਏ ਸਾਨੂੰ ਬੈਠਿਆਂ ਨੂੰ ਪੂਰਿਆਂ ਨੂੰ, ਚਾਰ ਦਿਨ ਕਣਕਾਂ ਨੂੰ ਝਾੜਾਂ ਲੱਗੀਆਂ ਪਈਆਂ, ਕੋਈ ਅ, ਬੋਰੀ ਬਾਰਦਾਨਾ ਬਿਲਕੁਲ ਖ- ਹੈ ਨਹੀਂ ਕਿਸੇ ਕੋਲੇ ਵੀ। ਸਭ ਆੜ੍ਹਤੀਏ, ਸਭ ਜ਼ਿਮੀਂਦਾਰ ਇੱਥੇ ਖੱਜਲ ਖੁਆਰ ਹੋ ਰਹੇ ਜੀ। ਸਾਡਾ ਕੋਈ ਇੱਥੇ ਨਹੀਂ ਸੁਣਨ ਵਾਲਾ ਕੋਈ, ਨਾ ਕੋਈ ਪਹੁੰਚ ਰਿਹਾ, ਨਾ ਕੋਈ ਮਹਿਕਮਾ ਆ ਰਿਹਾ ਸਾਡੇ ਕੋਲੇ, ਕੋਈ ਨਹੀਂ ਸਾਡੀ ਸੁਣਨ ਵਾਲਾ ਪੁਕਾਰ ਜੀ। ਕੋਈ ਮਾਲਕ ਵੀ ਉੱਤੋਂ ਸਾਡੀ ਕਰੋਪੀ ਹੈ ਜੀ। ਬਾਰਿਸ਼ ਪੈ ਗਈ ਹੈ ਜੀ, ਇਹਦੇ ਨਾਲ ਵੀ ਸਾਡੀ ਜਿਹੜੀ ਬਾਹਰ ਫਸਲਾਂ ਖੜੀਆਂ, ਜਿਹੜੇ ਖੇਤਾਂ 'ਚ ਕਣਕਾਂ ਖੜੀਆਂ ਜੀ, ਉਹਨਾਂ ਦਾ ਨੁਕਸਾਨ ਵੀ ਹੋ ਹੋ ਗਿਆ ਜੀ ਬਹੁਤ ਜ਼ਿਆਦਾ ਸਾਡਾ। ਤੇ ਆਹ ਇਹਨਾਂ ਢੇਰੀਆਂ ਭਿੱਜ ਕੇ ਜੀ ਸਾਡਾ ਇਹਨਾਂ ਦਾ ਨੁਕਸਾਨ ਹੈ ਜੀ।
ਇਹਦਾ ਜੀ ਫਸਲਾਂ ਦਾ ਨੁਕਸਾਨ ਬਾਹਰ ਵੀ ਹੈ, ਕੁਛ ਝੱਖੜ ਆਇਆ ਤੇ ਕਣਕਾਂ ਦੇ ਵਿੱਚ ਗਈਆਂ ਜਿਹੜੀਆਂ ਮਾੜੀ ਮੋਟੀ ਵੱਢਣ ਵਾਲੀਆਂ ਰਹਿੰਦੀਆਂ ਜ਼ਿਮੀਂਦਾਰਾਂ ਦੀਆਂ, ਬੜਾ ਨੁਕਸਾਨ ਆ ਜੀ, ਅੱਧਾ ਨੁਕਸਾਨ ਆ। ਬਾਕੀ ਤੁਸੀਂ ਵੇਖੀ ਜਾਂਦੇ ਹੋ ਬਾਜ਼ਾਰ ਦੇ ਵਿੱਚ ਕੀ ਹਾਲਤ ਆ, ਕਿੰਨੇ ਦਿਨ ਹੋ ਗਏ ਪੱਖੇ ਲੱਗੇ ਪਏ ਨੂੰ, ਨਾ ਕੋਈ ਬਾਰਦਾਨਾ ਮਿਲਦਾ ਤੇ ਨਾ ਹੀ ਕੋਈ ਆ। ਵੇਖੋ ਜ਼ਿਮੀਂਦਾਰ ਦਾ ਬੁਰਾ ਹਾਲ ਹੀ ਆ, ਅੱਧੀ ਅੱਧੀ ਨੁਕਸਾਨ ਹੋਈ ਜਾਂਦਾ, ਪਾਣੀ ਚੱਲ ਚੱਲ ਕੱਢੀ ਜਾਂਦੇ ਆ ਥੱਲੋਂ ਢੇਰੀਆਂ ਦਿਓ।
ਸਾਰੇ ਢੇਰੀਆਂ 'ਚ ਪਾਣੀ ਵੜਿਆ ਜੀ।
ਕੀ ਕੀ ਲੱਗਦਾ ਕੀ ਹੈਗਾ ਵੀ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੇ ਪ੍ਰਬੰਧ ਕਰਨੇ ਚਾਹੀਦੇ ਸੀਗੇ?
ਪ੍ਰਬੰਧ ਕਰ ਜੇ ਵੀ ਸਾਨੂੰ ਬਾਰਦਾਨਾ ਦੇਣ, ਆਹ ਚਾਰ ਦਿਨ ਕੋ ਡਿੱਕੀ ਜਾਂਦੇ, ਬਾਰਦਾਨਾ ਆਵੇ ਤਾਂ ਅਸੀਂ ਕਣਕ ਤਲਾਈ ਹੋਏ ਸਾਡੀ। ਸਾਡਾ ਨੁਕਸਾਨ ਕਿੰਨਾ ਤੁਹਾਡੇ ਸਾਹਮਣੇ ਤੁਸੀਂ ਵੇਖੀ ਜਾਂਦੇ ਕੀ ਨੁਕਸਾਨ ਹੋਇਆ ਜ਼ਿਮੀਂਦਾਰ, ਕਿਸੇ ਨੂੰ ਪੁੱਛੋ ਕਿੰਨਾ ਨੁਕਸਾਨ ਹੈ ਜੀ।
ਤੁਲਾਉਣ ਲੱਗੇ ਹੁਣ ਲੱਗਦਾ ਵੀ ਕਿੰਨਾ ਕੁ ਟਾਈਮ ਲੱਗ ਸਕਦਾ ਹੈਗਾ ਬਾਰਿਸ਼ ਕਰਕੇ, ਕੀ ਲੱਗਦਾ ਹੈਗਾ ਵੀ ਤੋਲ ਪਾਉਣਗੇ?
ਬਾਰਿਸ਼ ਕਰਕੇ ਜੇ ਮੈਂ ਤਾਂ ਵੀ ਜਿਹੜੀਆਂ ਹੁਣ ਸੁੱਕੀਆਂ ਅੰਦਰ ਅੰਡਰਗਰਾਉਂਡ ਪਈਆਂ ਢੇਰੀਆਂ ਉਹ ਤਲਾ ਸਕਦੇ, ਬਾਕੀ ਜਿਹੜੀਆਂ ਬਾਹਰ ਤੁਹਾਨੂੰ ਪਤਾ ਹੀ ਵੀ ਕੱਲ੍ਹ ਨੂੰ ਜਾਂ ਪਰਸੋਂ ਤੱਕ ਤਲਾ ਸਕਦੇ ਨੇ ਜੇ ਬਾਰਦਾਨਾ ਆਵੇ ਸਾਨੂੰ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, S M Z news.